ਸਰਕਾਰੀ ਯੋਜਨਾਵਾਂ ਉਹਨਾਂ ਨੂੰ ਇਸ ਹਾਣ ਦਾ ਨਹੀਂ ਬਣਾ ਸਕੀਆਂ ਕਿ ਉਹ ਆਪਣਾ ਚੁੱਲ੍ਹਾ ਆਪ ਮਘਾ ਸਕੇ। ਫਿਰ ਜੇ ਉਹ ਰੋਟੀ ਲਈ ਵੀ ਮੁਸ਼ਕਲ ਹੈ ਉਹਦੇ ਲਈ, ਉਹ ਆਟਾ ਦਾਲ ਲਈ ਵੀ ਸਰਕਾਰ ਕੰਨੀ ਦੇਖਦਾ, ਫਿਰ ਇਲਾਜ ਲਈ ਕੀ ਕਰੇ ਜੀ? ਇਹਦੇ ਲਈ ਕਹਿੰਦੇ ਕਈ ਸਰਕਾਰੀ ਯੋਜਨਾਵਾਂ, ਕੇਂਦਰ ਕਹਿੰਦਾ ਜੀ ਆਯੁਸ਼ਮਾਨ ਯੋਜਨਾ ਹੈਗੀ ਹੈ, ਪੰਜਾਬ ਸਰਕਾਰ ਦੀਆਂ ਵੀ ਸਮੇਂ-ਸਮੇਂ ਸਰਕਾਰਾਂ ਬਦਲੀਆਂ, ਉਹਨਾਂ ਦੀ ਯੋਜਨਾ ਬਦਲਦੀਆਂ ਰਹੀਆਂ, ਉਹ ਕੇਂਦਰੀ ਯੋਜਨਾਵਾਂ ਦੇ ਨਾਲ ਮਿਲ ਕੇ ਚੱਲਦੀਆਂ ਰਹੀਆਂ। ਇਹ ਵੱਖਰੀ ਗੱਲ ਹੈ ਕਿ ਸਰਕਾਰੀ ਹਸਪਤਾਲਾਂ 'ਚ ਦਵਾਈ ਬੂਟੀ ਮਿਲਦੀ ਹੈ, ਪੱਟੀ ਲੱਭਦੀ ਹੈ, ਡਾਕਟਰ ਲੱਭਦਾ ਹੈ, ਢਾਂਚਾ ਲੱਭਦਾ ਕਿ ਨਹੀਂ ਲੱਭਦਾ, ਪਰ ਇਹਨਾਂ ਮੁੱਦਿਆਂ ਤੇ ਰਾਜਨੀਤੀ ਖੂਬ ਲੱਭਦੀ ਹੈ। ਤੇ ਮੁੱਖ ਮੰਤਰੀ bhagwantmann ਹੋਰਾਂ ਨੇ ਸਿਹਤ ਵਾਲੇ ਖੇਤਰ ਦੇ ਵਿੱਚ ਕਹਿੰਦੇ ਜੀ kejriwal ਜੀ ਤੋਂ ਪ੍ਰਭਾਵਿਤ ਹੈ, kejriwal ਦੀ ਕਿਤਾਬ kejriwal ਮਾਡਲ ਰਿਲੀਜ਼ ਹੋ ਗਈ ਤੇ ਸਿੱਖਿਆ ਤੇ ਸਿਹਤ ਦੇ ਆਪਣੇ ਆਪ ਨੂੰ PhD ਮੰਨਦੇ ਨੇ ਦਿੱਲੀ ਵਾਲੇ, ਸੋ ਇਸ ਲਈ ਕਹਿੰਦੇ ਜੀ ਅਸੀਂ ਇਹ ਕਾਰਡ ਲਿਆਂਦਾ, ਹੁਣ ਤੁਹਾਡਾ ਮੁੱਖ ਮੰਤਰੀ ਸਿਹਤ ਬੀਮਾ ਦੇ ਵਿੱਚ ਤੁਹਾਡਾ ਨਾਮ ਆ ਜਾਣਾ ਤੇ 10 ਲੱਖ ਤੱਕ ਦਾ ਇਲਾਜ ਤੁਸੀਂ ਮੁਫਤ ਕਰਾਓ।